ਕਿੱਦਾਂ ਵੀ ਸਾਰੇ ਜਾਣੇ ਹੋ ਠੀਕ ਠਾਕ ਹੋਵੋਗੇ। ਇੱਕ ਨਵੀਂ ਵੀਡੀਓ 'ਚ ਫੇਰ ਤੁਹਾਡਾ ਸਵਾਗਤ ਕਰਦਾ। ਜੇ ਕਿਸੇ ਵੀਰ ਭਾਈ ਨੇ ਚੈਨਲ ਆਪਣਾ ਨਹੀਂ ਸਬਸਕ੍ਰਾਈਬ ਕਰਿਆ ਤਾਂ ਜਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਆਪਾਂ ਇੱਥੇ ਹਰ ਰੋਜ਼ ਲਾਈਵ ਹੁੰਨੇ ਹੁੰਨੇ ਆ, ਜਿੱਥੇ ਤੁਸੀਂ ਆ ਕੇ ਦਿਲ ਦੀਆਂ ਗੱਲਾਂ ਕਰ ਸਕਦੇ ਹੋ, ਆਪਣਾ ਐਕਸਪੀਰੀਅੰਸ ਸ਼ੇਅਰ ਕਰ ਸਕਦੇ ਹੋ, ਜਾਂ ਤੁਹਾਨੂੰ ਕੰਮ ਤੇ ਏਜੰਟ ਨੇ ਜਿਹੜੇ ਗੱਲਾਂ ਹੋਈਆਂ ਨੇ ਏਜੰਟ ਨਾਲ ਤੁਹਾਡੇ ਉਹ ਨਹੀਂ ਹੋਈਆਂ ਪੂਰੀਆਂ ਤੇ ਉਹ ਮੁੱਕਰ ਚੁੱਕਿਆ, ਜਾਂ ਤੁਹਾਡੇ ਹੋਰ ਵੀ ਇੰਡੀਆ 'ਚ ਕਿਸੇ ਵੀਰ ਭਾਈ ਨੇ ਠੱਗੀ ਲਾਈ ਆ ਤੇ ਉਹ ਵੀ ਆਪਣੀਆਂ ਤੁਸੀਂ ਦਿਲ ਦੀਆਂ ਗੱਲਾਂ ਇੱਥੇ ਆ ਕੇ ਕਰ ਸਕਦੇ ਹੋ। ਤੇ ਜਿਹੜੀ ਪਹਿਲੀ ਖੁਸ਼ਖਬਰੀ ਹੈਗੀ ਆ ਵੀ ਜਿਹੜੇ ਵੀਰ ਭਾਈ ਪੁੱਛਦੇ ਸੀ ਵੀ 9 ਮਹੀਨੇ ਵਾਲੇ ਪੇਪਰ ਨਿਕਲਣੇ ਸਟਾਰਟ ਹੋ ਗਏ, ਮੈਂ ਉਹਨੂੰ ਦੱਸ ਦੇਣਾ ਚਾਹੁੰਦਾ ਵੀ ਬਹੁਤ ਵਧੀਆ ਖੁਸ਼ਖਬਰੀ ਹੈਗੀ ਆ। ਜਿਹੜੇ 12 ਦਸੰਬਰ ਨੂੰ ਪੇਪਰ ਭਰੇ ਗਏ ਸੀ ਉਹ ਨਿਕਲਣੇ ਸਟਾਰਟ ਹੋ ਚੁੱਕੇ ਨੇ। ਆਪਾਂ ਨੂੰ ਇੱਕ nulla osta ਮਿਲਿਆ, ਸੱਚੋ ਦੋ nulla osta ਮਿਲੇ ਨੇ ਬਰੋਨਾ ਸਿਟੀ ਦੇ, ਜਿਹੜੇ 12 ਦਸੰਬਰ ਨੂੰ ਭਰੇ ਗਏ ਸੀ। ਤੇ ਉਹ ਮੈਂ ਸਾਈਡ ਤੇ ਫੋਟੋ ਲਾ ਦੇਣੀ ਆ ਜਿਹੜੀ 1 ਜਨਵਰੀ ਨੂੰ ਆਪਾਂ ਨੂੰ ਮਿਲ ਗਿਆ। 1 ਜਨਵਰੀ 2000 nulla osta ਉਹ ਇਸ਼ੂ ਹੋਇਆ ਤੇ ਆਪਾਂ ਨੂੰ ਕੱਲ੍ਹ ਰਾਤ ਮਿਲਿਆ ਸੀ, ਕੱਲ੍ਹ ਮਿਲਿਆ ਸੀ ਤੇ ਆਪਾਂ ਲਾਈਵ 'ਚ ਵੀ ਦਿਖਾਤਾ ਸੀ ਵੀ ਇੱਦਾਂ ਦਾ nulla osta ਮਿਲ ਚੁੱਕਿਆ ਆਪਾਂ ਨੂੰ। ਤੇ ਜਿਹੜੇ ਹੁਣ ਪੁੱਛਦੇ ਨੇ ਵੀ ਸਾਲ ਵਾਲੇ ਪੇਪਰ ਕਦੋਂ ਨਿਕਲਣੇ ਸਟਾਰਟ ਹੋ ਜਾਣਗੇ, ਤਕਰੀਬਨ ਥੋੜ੍ਹਾ ਜਿਹਾ ਟਾਈਮ ਹੋਰ ਵੇਟ ਕਰੋ, ਹਫ਼ਤਾ ਕੁ, ਤੇ ਉਹਦੇ ਵਿੱਚ ਇੱਕ ਅੱਧੀ ਜਗ੍ਹਾ ਤੋਂ ਮੈਂ nulla osta ਲੱਭ ਲਿਆਉਣਾ ਵੀ ਸਾਲ ਵਾਲਾ ਵੀ ਉਹ ਵੀ ਤੁਹਾਨੂੰ ਮੈਂ ਦਿਖਾ ਸਕਾਂ ਵੀ ਉਹ ਵੀ ਸਟਾਰਟ ਹੋ ਚੁੱਕੇ ਨੇ। ਤੇ ਗੱਲ ਹੁਣ ਇੱਕ ਇਹ ਆ ਵੀ ਜਿਹੜੇ ਵੀਰ ਭਾਈ ਨਹੀਂ ਪੇਪਰ ਭਰਾ ਸਕੇ ਹੈਗੇ ਆਪਣੇ ਦਸੰਬਰ ਮਹੀਨੇ 'ਚ, ਉਹ ਫਰਵਰੀ ਮਹੀਨੇ 'ਚ ਵੀ ਅਪਲਾਈ ਕਰ ਸਕਦੇ ਨੇ, ਕਿਉਂਕਿ ਐਤਕੀ ਬਹੁਤ ਵਧੀਆ ਖੁਸ਼ਖਬਰੀ ਹੈਗੀ ਆ ਇੰਡੀਆ ਵਾਸਤੇ। ਜਦੋਂ ਦੀ ਫਲੂਸੀ ਖੁੱਲ੍ਹੀ ਆ, ਜਦੋਂ ਤੇ ਆਪਣੇ ਇਹ ਪੇਪਰ ਵਰਕ ਪਰਮਿਟ ਭਰਨੇ ਸ਼ੁਰੂ ਹੋਏ ਨੇ, ਉਦੋਂ ਤੋਂ ਪਹਿਲੀ ਵਾਰ ਹੋਇਆ 14-15 ਸਾਲਾਂ 'ਚ ਬਈ ਇੰਡੀਆ ਵਾਸਤੇ ਰਾਖਵਾਂ ਕੋਟਾ ਦਿੱਤਾ ਗਿਆ ਹੋਵੇ। 2024 'ਚ 5-6 ਹਜ਼ਾਰ ਬੰਦੇ ਲਈ ਰਾਖਵਾਂ ਕੋਟਾ ਦਿੱਤਾ ਗਿਆ ਜਿਹੜੇ italy ਗੌਰਮੈਂਟ ਨੇ ਇੰਡੀਆ ਤੋਂ ਬੁਲਾਉਣੇ ਨੇ ਸਪੈਸ਼ਲ। ਅੱਗੇ ਹੁੰਦਾ ਸੀ 80,000 ਕੋਟਾ ਹੁੰਦਾ ਸੀ, 32-33 ਕੰਟਰੀਆਂ 'ਚੋਂ ਅਪਲਾਈ ਹੁੰਦੇ ਸੀ, ਉਹਨਾਂ 'ਚੋਂ ਬੰਦਿਆਂ ਨੇ ਬੁਲਾਈ ਜਾਂਦੀ 32-33 ਕੰਟਰੀਆਂ 'ਚੋਂ, ਤੇ ਆਪਾਂ ਨੂੰ ਰਾਖਵਾਂ ਜਾਂ ਮਤਲਬ ਬਾਹਲਾ ਨਹੀਂ ਕਹਿ ਸਕਦਾ, ਪੱਕਾ ਸ਼ੋਰ ਨਹੀਂ ਹੁੰਦਾ ਸੀ ਵੀ ਇੰਡੀਆ ਵਾਸਤੇ ਕਿੰਨਾ ਵੀ ਕੋਟਾ ਦਿੱਤਾ ਗਿਆ। ਐਤਕੀ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਐਤਕੀ ਆਪਾਂ ਆਪਦੇ ਮੂੰਹੋਂ ਵੀ ਕਹਿ ਸਕਦੇ ਹਾਂ ਇੰਡੀਆ ਵਾਸਤੇ 5-6 ਹਜ਼ਾਰ ਬੰਦਿਆਂ ਦਾ ਕੋਟਾ ਰੱਖਿਆ ਗਿਆ ਜਿਹੜੇ ਇੰਡੀਆ 'ਚੋਂ ਹਾਇਰ ਕਰਨੇ ਨੇ। ਤੇ ਤੁਸੀਂ ਭਰਾ ਸਕਦੇ ਹੋ, ਭਾਵੇਂ ਤੁਸੀਂ ਸਾਲ ਵਾਲੇ ਤੇ 9 ਮਹੀਨੇ ਵਾਲੇ ਤੁਸੀਂ ਭਰਾ ਸਕਦੇ ਹੋ। ਇੱਕ ਜਿਹੜੇ italy 'ਚ ਸਟੂਡੈਂਟ ਜਾ ਰਹੇ ਨੇ ਉਹਨਾਂ ਲਈ ਵੀ ਖੁਸ਼ਖਬਰੀ ਹੈਗੀ ਹੈ, ਮੈਂ ਪਹਿਲਾਂ ਵੀ ਦੱਸੀ ਸੀ। ਤੇ ਅੱਗੇ ਹੁੰਦਾ ਸੀ ਸਾਲ 2 ਸਾਲ ਦਾ ਜਿੰਨਾ ਵੀ ਟਾਈਮ ਦਾ ਵਰਕ ਪਰਮਿਟ ਸੱਚੋ ਸਟੱਡੀ ਵੀਜ਼ਾ ਮਿਲਦਾ ਸੀ, ਉਹ ਕੰਪਲੀਟ ਹੋਣ ਤੋਂ ਬਾਅਦ ਇੰਡੀਆ ਵਾਪਸ ਆਉਣਾ ਪੈਂਦਾ ਸੀ। ਜੇ 2 ਸਾਲ ਦਾ ਸਟੱਡੀ ਵੀਜ਼ਾ ਮਿਲਦਾ ਸੀ, 2 ਸਾਲ ਦੇ ਵਿੱਚ ਵਿੱਚ ਆਪਾਂ ਨੂੰ ਵਾਪਸ ਆਉਣਾ ਪੈਂਦਾ ਸੀ ਸਟੱਡੀ ਕੰਪਲੀਟ ਕਰਕੇ। ਤੇ ਹੁਣ ਤੁਸੀਂ 1 ਸਾਲ ਉੱਥੇ ਹੋਰ ਰਹਿ ਸਕਦੇ ਹੋ, ਉਹ ਤੁਹਾਨੂੰ ਵਰਕ ਪਰਮਿਟ ਇਸ਼ੂ ਕਰੂਗੀ ਇਟਾਲੀਅਨ ਗੌਰਮੈਂਟ, ਤੁਸੀਂ 1 ਸਾਲ ਉੱਥੇ ਰਹਿ ਸਕਦੇ ਹੋ ਆਰਾਮ ਨਾਲ, ਠੀਕ ਆ, ਤੇ ਆਪਦਾ ਕੰਮ ਕਰ ਸਕਦੇ ਹੋ। ਤੇ ਹੁਣ ਜਿਹੜੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣੀ ਸੀ, ਜਿਹੜੇ ਵੀਰ ਭਾਈ ਪੁੱਛਦੇ ਵੀ 27 ਮਾਰਚ ਵਾਲੇ ਪੇਪਰ ਨਿਕਲ ਰਹੇ ਨੇ, ਤੇ ਉਹਨਾਂ ਮੈਂ ਦੱਸ ਦੇਣਾ ਵੀ ਨਿਕਲ ਰਹੇ ਨੇ, ਕੀ ਪਤਾ ਤੁਹਾਡਾ ਨੰਬਰ ਲੱਗ ਸਕਦਾ।
ਤੇ ਹੁਣ ਇਹ ਗੱਲ ਇਹ ਆ ਵੀ ਹੁਣ ਵਿੱਚ ਵਿੱਚ ਨਿਕਲ ਰਹੇ ਨੇ। ਰਾਤ ਲਾਈਵ 'ਚ ਆਇਆ ਸੀ ਵੀਰ ਭਾਈ, ਉਹਨੇ ਵੀ ਦੱਸਿਆ ਵੀ ਮੇਰਾ ਵੀ ਆਪਣੇ 27 ਮਾਰਚ ਵਾਲਾ ਪੇਪਰ ਨਿਕਲੇ ਨੇ, nulla osta ਨਿਕਲ ਚੁੱਕੇ ਆ। ਤੇ ਕਈਆਂ ਦੇ ਮਨਾਂ 'ਚ ਡਰ ਹੈਗਾ ਵੀ ਪਤਾ ਨਹੀਂ ਅਸਲੀ ਹੋਊਗਾ ਨਕਲੀ ਹੋਊਗਾ, ਵੀ ਪਤਾ ਨਹੀਂ ਸਾਨੂੰ ਫੇਕ ਨਾ ਦੇ ਦੇਵੇ, ਵੀ ਇੱਦਾਂ ਨਿਕਲ ਨਹੀਂ ਸਕਦੇ। ਤੁਸੀਂ ਆਪਦਾ nulla osta check ਕਰ ਸਕਦੇ ਹੋ ਜਿਹਦਾ nulla osta 27 March ਵਾਲਾ ਨਿਕਲਿਆ, ਤੇ ਉਹ ਆਪਦਾ ਧਿਆਨ ਰੱਖਿਓ। ਤੇ ਜਦੋਂ ਵੀ ਹੁਣ ਤੁਹਾਡਾ nulla osta ਨਿਕਲਦਾ, ਇੱਕ ਗੱਲ ਦਾ ਧਿਆਨ ਰੱਖੋ, ਤੁਸੀਂ ਆਪਦਾ ਇੱਕ ਇੱਕ ਅੱਖਰ ਮਿਲਾ ਕੇ ਦੇਖੋ ਵੀ ਤੁਹਾਡਾ ਨੇਮ ਦਾ ਹੋ ਗਿਆ, ਭਾਵੇਂ ਤੁਹਾਡੇ ਡੇਟ ਆਫ ਬਰਥ ਹੋ ਗਈ, ਪਿੰਡ ਹੋ ਗਿਆ, ਜਿਹੜਾ ਵੀ ਤੁਹਾਡੇ ਪਾਸਪੋਰਟ ਦਾ ਲਿਖਿਆ ਉਹ ਤੁਹਾਡਾ nulla osta 'ਚ ਸੇਮ ਲਿਖਿਆ ਹੋਣਾ ਚਾਹੀਦਾ। ਜੇ ਇੱਕ ਅੱਖਰ ਦਾ ਵੀ ਫਰਕ ਪੈਂਦਾ ਤੇ ਤੁਹਾਡੇ ਵੀਜ਼ਾ ਲੱਗਣ 'ਚ ਬਹੁਤ ਦਿੱਕਤ ਆਉਂਦੀ ਹੈ, ਬਾਅਦ 'ਚ ਤੁਹਾਨੂੰ ਕਹਿਣਗੇ ਵੀ ਇਹ ਚੇਂਜ ਕਰਾਓ, ਵੀ ਇੱਦੂ ਵਧੀਆ ਤੁਸੀਂ ਆਪਦਾ ਪਹਿਲਾਂ ਹੀ ਇਹ ਗੱਲ ਦਾ ਧਿਆਨ ਰੱਖੋ, ਠੀਕ ਆ। ਉਨਾ ਚਿਰ nulla osta ਨਾ ਫੜੋ। ਜੇ ਤੁਹਾਨੂੰ ਇਹ ਗੱਲ ਕਹਿੰਦੇ ਨੇ ਵੀ ਹਾਂ ਵੀ ਤੁਸੀਂ ਲਵਾ ਲਓ, ਅਪਲਾਈ ਕਰ ਦਿਓ, ਕੋਈ ਨਾ ਵੀਜ਼ਾ ਲੱਗ ਜਾ, ਨਹੀਂ ਵੀਜ਼ਾ ਲੱਗਣਾ ਹੈਗਾ। ਵਿੱਚ ਵਿੱਚ 6-6 ਮਹੀਨੇ ਹੋ ਗਏ ਜਿਨ੍ਹਾਂ ਦੇ ਪਾਸਪੋਰਟ ਉੱਥੇ ਐਮਬੈਸੀ 'ਚ ਰੁਕੇ ਪਏ ਨੇ, ਤੁਸੀਂ ਇਹ ਗੱਲ ਦਾ ਧਿਆਨ ਰੱਖਿਓ, ਠੀਕ ਆ। ਤੇ ਜਿਹੜੇ ਨਵੇਂ ਵੀਰ ਜਾ ਰਹੇ ਨੇ ਜਨਵਰੀ ਮਹੀਨੇ 'ਚ, ਮੈਂ ਉਹਨੂੰ ਦੱਸ ਦੇਣਾ ਚਾਹੁੰਦਾ, ਗੁੱਸਾ ਨਾ ਕਰਿਓ, ਕੱਲ੍ਹ ਨੂੰ ਤੁਸੀਂ ਮੈਨੂੰ ਕਹੋ ਵੀ ਹਾਂ ਵੀ ਸਾਨੂੰ ਰੋਕਦਾ, ਪਰ ਮੈਂ ਤੁਹਾਨੂੰ ਰਿਐਲਿਟੀ ਦੱਸ ਦੇਣਾ ਚਾਹੁੰਦਾ। ਜਨਵਰੀ ਤੇ ਫਰਵਰੀ ਮਹੀਨੇ 'ਚ ਬਹੁਤ ਕੰਮ ਘੱਟ ਹੁੰਦੇ ਨੇ। ਇੱਦੋਂ ਤੁਸੀਂ ਜਾਣਾ ਆਪਣੇ ਫਰਵਰੀ ਦੇ ਲਾਸਟ ਵੀਕ ਜਾਓ ਜਾਂ ਮਾਰਚ ਦੇ ਫਸਟ ਵੀਕ ਜਾਓ, ਇਹਨਾਂ 'ਚੋਂ ਦੋਨਾਂ 'ਚੋਂ ਵੀਕਾਂ 'ਚੋਂ ਇੱਕ ਵੀਕ ਤੁਸੀਂ ਸਿਲੈਕਟ ਕਰੋ, ਉਹ 'ਚ ਤੁਸੀਂ ਜਾ ਸਕਦੇ ਹੋ, ਕਿਉਂਕਿ ਮਾਰਚ ਮਹੀਨੇ 'ਚ ਉੱਥੇ ਕੰਮ ਬਹੁਤ ਚੱਲ ਪੈਂਦੇ ਨੇ। ਸਿਆਲਾਂ 'ਚ ਤਾਂ ਉੱਥੇ ਵੱਡੇ ਵੱਡਿਆਂ ਦੇ ਕੰਮ ਛੁੱਟ ਜਾਂਦੇ ਨੇ। ਤੁਹਾਨੂੰ ਹੋਰ ਦੱਸਣੀ ਹੈ, ਜਿਹੜੇ ਨਵੇਂ ਵੀਰ ਭਾਈ ਜਾ ਰਹੇ ਨੇ, ਬੋਲੀ 'ਤੇ ਧਿਆਨ ਰੱਖੋ, ਠੀਕ ਆ। ਮੈਂ ਹਰ ਇੱਕ ਵੀਡੀਓ 'ਚ ਕਹਿਣਾ ਬੋਲੀ ਜ਼ਰੂਰੀ ਹੈ, ਤੁਹਾਡੇ ਡਾਕੂਮੈਂਟਾਂ ਤੋਂ ਪਹਿਲਾਂ ਤੁਹਾਡੀ ਬੋਲੀ ਜ਼ਰੂਰੀ ਆ। ਤੇ ਉਦੋਂ ਬਾਅਦ ਤੁਸੀਂ ਜਿਹੜੇ ਵੀ ਬੰਦੇ ਨਾਲ ਗੱਲ ਕਰੀਏ, ਜਿਵੇਂ ਵੀ ਗੱਲ ਕਰੀਏ, ਜਿਹਨੇ ਇਕੱਲੀ ਐਂਟਰੀ ਦੀ ਗੱਲ ਕਰੀ ਆ, ਉਹਨੂੰ ਤਾਂ ਕੁਛ ਕਹਿਣ ਦੀ ਲੋੜ ਹੀ ਨਹੀਂ, ਕਿਉਂਕਿ ਜ਼ਬਾਨ ਜ਼ਬਾਨ ਹੁੰਦੀ ਆ, ਜਿਹੜੀ ਗੱਲ ਹੋ ਗਈ ਤੇ ਹੋ ਗਈ। ਤੇ ਉਦੋਂ ਬਾਅਦ ਜਿਹੜੇ ਨੇ ਵੀਰ ਭਾਈਆਂ ਨੇ ਆਪਣੇ ਪੇਪਰ ਜਮ੍ਹਾਂ ਕਰਾਉਣ ਦੀ ਗੱਲ ਕਰੀ ਆ, ਤੁਸੀਂ ਪੇਪਰ ਜ਼ਰੂਰ ਜਮ੍ਹਾਂ ਕਰਾਵੋ ਆਪਦੇ, ਭਾਵੇਂ ਉਹ ਗਲ 'ਚ ਅੰਗੂਠਾ ਦੇ ਦਿਓ ਵੀ ਸਾਡੇ ਪੇਪਰ ਜਮ੍ਹਾਂ ਹੋਣੇ ਚਾਹੀਦੇ ਨੇ, ਭਾਵੇਂ ਅਗਲੇ ਦੇ ਪੈਸੇ ਰੱਖੋ ਥੋੜ੍ਹੇ ਮੋਟੇ, ਜਿਹੜੇ ਵੀ ਤੁਹਾਡੀ ਗੱਲਬਾਤ ਹੋਈ ਆ, ਕਿਉਂਕਿ ਵੀਰ ਭਾਈ ਬਹੁਤ ਰੁਲ ਰਹੇ ਨੇ, ਕਹਿ ਰਹੇ ਨੇ ਵੀ ਉੱਥੇ ਅਪਾਰਟਮੈਂਟਾਂ ਨਹੀਂ ਮਿਲਦੀਆਂ ਨਹੀਂ ਹੈਗੀਆਂ, ਆਹ ਨਹੀਂ ਚੱਲਦੀਆਂ ਮਿਲਦੀਆਂ ਹੈਗੀਆਂ, ਛੁੱਟੀਆਂ ਹੋਈਆਂ ਹੋਈਆਂ ਨੇ, ਸਾਰੇ ਕੰਮ ਉੱਥੇ ਚੱਲਦੇ ਨੇ, ਸਾਰਿਆਂ ਨੂੰ ਅਪਾਰਟਮੈਂਟਾਂ ਮਿਲ ਰਹੀਆਂ ਨੇ ਜਿਹਨੇ ਪੇਪਰ ਜਮ੍ਹਾਂ ਕਰਾਉਣੇ ਨੇ, ਜਿਹਨੇ ਨਹੀਂ ਕਰਾਉਣੇ ਬਸ ਉਹ ਲਾਰਿਆਂ 'ਚ ਤੁਹਾਡਾ ਟਾਈਮ ਖਰਾਬ ਕਰ ਰਿਹਾ ਵੀ ਇੱਥੇ ਕੁਝ ਨਹੀਂ ਮਿਲ ਰਿਹਾ, ਅਪਾਰਟਮੈਂਟਾਂ ਨਹੀਂ ਮਿਲ ਰਹੀਆਂ, ਸਭ ਕੁਝ ਮਿਲ ਰਹੀਆਂ ਨੇ। ਤੇ ਉਹ ਗੱਲ ਦਾ ਆਪਦਾ ਧਿਆਨ ਰੱਖੋ, ਜਿਹੜੀ ਗੱਲ ਹੋ ਗਈ ਤੇ ਹੋ ਗਈ। ਤੇ ਜਿਹਦੇ ਨਾਲ ਗੱਲ ਕਰੀ ਆ ਤੇ ਪੇਪਰ ਜਮ੍ਹਾਂ ਕਰਾਉਣ ਦੀ, ਉਹਨੂੰ ਕਹੋ ਵੀ ਸਾਡੇ ਪੇਪਰ ਜਮ੍ਹਾਂ ਹੋਣੇ ਚਾਹੀਦੇ ਨੇ। ਜਿਹਨੇ ਹੁਣ ਨਹੀਂ ਉਹ ਗੱਲ ਕਰੀ ਹੈਗੀ, ਅਗਲੇ ਤੁਹਾਨੂੰ ਕਿਹਾ ਵੀ ਇਕੱਲੀ ਐਂਟਰੀ ਤੇ ਐਂਟਰੀ ਆ, ਉਹ ਤਾਂ ਆਪਾਂ ਪਹਿਲਾਂ ਦੇਖਣਾ ਸੀ ਵੀ ਆਪਾਂ ਗੱਲ ਕਰਨ ਲੱਗੇ। ਤੇ ਜਿਹਨੇ ਗੱਲ ਕਰੀ ਆਪਦੀ ਪੇਪਰ ਜਮ੍ਹਾਂ ਕਰਾਉਣ ਦੀ, ਉਹ ਜ਼ਰੂਰ ਆਪਦੀ ਉਹ ਬੰਦੇ ਨਾਲ ਕਰਿਓ ਗੱਲ ਕਲੀਅਰ ਵੀ ਸਾਡੇ ਪੇਪਰ ਜਮ੍ਹਾਂ ਹੋਣੇ ਚਾਹੀਦੇ ਨੇ, ਠੀਕ ਆ। ਤੇ ਆਪਦਾ ਨੇਮ ਦਾ ਧਿਆਨ ਰੱਖਿਓ ਜਦੋਂ ਤੁਹਾਡਾ nulla osta ਹੁੰਦਾ, ਉਹ ਜ਼ਰੂਰੀ ਗੱਲਾਂ ਨੇ, ਕਿਉਂਕਿ ਬਹੁਤ ਬਾਅਦ 'ਚੋਂ ਮੁਸ਼ਕਲਾਂ ਆਉਣਗੀਆਂ ਤੁਹਾਨੂੰ, ਤੇ ਉਹ ਮੁਸ਼ਕਲਾਂ 'ਚ ਪੈਣ ਤੋਂ ਪਹਿਲਾਂ ਹੀ ਆਪਦਾ ਉਹ ਚੀਜ਼ ਕਰ ਲਓ ਜੀ ਤੁਹਾਨੂੰ ਬਾਅਦ 'ਚੋਂ ਮੁਸ਼ਕਲ ਨਾ ਆਵੇ, ਠੀਕ ਆ। ਇੰਨੀ ਕੁ ਵੀਡੀਓ ਸੀ, ਹੁਣ ਲਾਈਵ ਕਰਾਂਗੇ ਆਪਾਂ ਸਟਾਰਟ 8:30 ਵਜੇ ਹਰ ਰੋਜ਼। ਜਿਹੜੇ ਵੀਰ ਭਾਈ ਨਵੇਂ ਜੁੜੇ ਨੇ ਉਹਨਾਂ ਦਾ ਆਪਾਂ ਸਵਾਗਤ ਕਰਦੇ ਹਾਂ। ਤੁਸੀਂ ਕਾਲਿੰਗ ਕਰ ਸਕਦੇ ਹੋ, ਦਿਲ ਦੀਆਂ ਗੱਲਾਂ ਕਰ ਸਕਦੇ ਹੋ। ਤੇ ਹਰ ਰੋਜ਼ ਬਹੁਤ ਵੀਰ ਭਾਈ ਆਉਂਦੇ ਨੇ ਜਿਹੜੇ ਆਪਣੀਆਂ ਮੁਸ਼ਕਲਾਵਾਂ ਦੱਸਦੇ ਨੇ ਵੀ ਆਹ ਸਾਡੇ ਨਾਲ ਹੋਇਆ, ਵੀ ਇੱਦਾਂ ਦੀ ਸਾਡੀ ਦਿੱਕਤ ਆਈ ਆ, ਵੀ ਸਾਡੇ ਨਾਲ ਆਹ ਬੰਦੇ ਲੈ ਕੇ ਇੱਦਾਂ ਭੱਜ ਗਏ। ਫਰੋਡ ਬਹੁਤ ਹੋ ਰਹੇ ਨੇ ਇੰਡੀਆ 'ਚ। ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਜਿਹੜੇ ਨਵੇਂ ਵੀਰ ਭਾਈਆਂ ਨੇ ਫਰਵਰੀ ਮਹੀਨੇ 'ਚ ਅਪਲਾਈ ਕਰਨੇ ਨੇ ਉਹ ਧਿਆਨ ਰੱਖਿਓ ਸਾਰੇ ਜਣੇ, ਕਿਉਂਕਿ italy 'ਚ ਸਿਰਫ ਪਾਸਪੋਰਟ ਦੀ ਫੋਟੋ ਕਾਪੀ ਲੱਗਦੀ ਹੈ। ਜਿੱਥੋਂ ਤੋਂ ਸਕੂਲ ਦੇ ਸਰਟੀਫਿਕੇਟ, ਐਜੂਕੇਸ਼ਨ ਸਰਟੀਫਿਕੇਟ ਮੰਗੇ ਜਾਣ, PCC medical ਮੰਗੇ ਜਾਣ, ਉਹ ਸਾਰਾ ਫਰੋਡ ਵਾਲਾ ਕੰਮ ਆ, ਉਹ ਗੱਲ ਦਾ ਧਿਆਨ ਰੱਖਿਓ, ਠੀਕ ਆ। ਕਿਉਂਕਿ italy 'ਚ ਨਾ PCC ਚੱਲਦੀ ਆ, ਨਾ ਐਜੂਕੇਸ਼ਨ, ਨਾ ਆਧਾਰ ਕਾਰਡ ਲੱਗਦੇ ਨੇ, ਤੇ ਨਾ ਮੈਡੀਕਲ ਹੁੰਦਾ, ਨਾ ਇੰਟਰਵਿਊ ਹੁੰਦੇ, ਕੁਝ ਨਹੀਂ ਹੁੰਦਾ ਹੈਗਾ। ਜੇ ਤੁਹਾਨੂੰ ਇਹ ਬੰਦਾ ਕਹਿ ਰਿਹਾ ਵੀ ਆਹ ਚੀਜ਼ਾਂ ਹੋਣਗੀਆਂ ਇਹ 'ਚ, ਵੀ ਇੰਨੇ ਰੁਪਈਏ ਲੱਗਣਗੇ, ਉਹ ਫਰੋਡ ਵਾਲਾ ਕੰਮ ਆ, ਉਹ ਗੱਲ ਦਾ ਧਿਆਨ ਰੱਖਿਓ, ਠੀਕ ਆ। ਬਾਕੀ ਗੱਲ ਇਹ ਆ ਵੀ ਜਿਹੜੇ ਵੀਰ ਭਾਈ ਪੇਪਰ ਜਮ੍ਹਾਂ ਕਰਾਉਣਾ ਚਾਹੁੰਦੇ ਨੇ, ਅਪਲਾਈ ਕਰਨਾ ਚਾਹੁੰਦੇ ਨੇ, ਉਹ ਕਿਤੇ ਦੂਜੇ ਵੀਰ ਭਾਈ ਨੂੰ 3-4 ਲੱਖ ਰੁਪਈਆ ਨਾ ਦੇਵੋ ਤੁਸੀਂ ਸਟਾਰਟਿੰਗ ਦੇ ਟਾਈਮ 'ਚ, ਇੰਨੇ ਰੁਪਈਏ ਨਹੀਂ ਲੱਗਦੇ ਹੈਗੇ। ਕਿਉਂਕਿ ਰਾਤ ਇੱਕ ਵੀਰ ਭਾਈ ਆਇਆ ਸੀ, ਮੈਂ Instagram 'ਤੇ ਆਪਣੀ ਇੱਥੇ ਸ਼ਾਰਟ ਬਿਟਾ 'ਚ ਮੈਂ ਰੀਲ ਪਾਈ ਆ, ਤੁਸੀਂ YouTube 'ਤੇ ਤੁਸੀਂ ਚੈੱਕ ਕਰ ਸਕਦੇ। ਇੱਕ ਵੀਰ ਭਾਈ ਨੇ ਆ ਕੇ ਆਪਣੇ ਦਿਲ ਦੀ ਗੱਲ ਦੱਸੀ ਆ, ਤੇ ਨਾਲ ਹੀ ਉਹ ਤੋਂ 3 ਲੱਖ ਰੁਪਈਆ ਲੈ ਗਿਆ, ਨਾਲ ਹੀ ਉਹ ਤੋਂ ਪਾਸਪੋਰਟ ਲੈ ਗਿਆ, ਨਾਲ ਹੀ ਐਜੂਕੇਸ਼ਨ ਦੇ ਸਰਟੀਫਿਕੇਟ ਦੀਆਂ ਫੋਟੋ ਕਾਪੀਆਂ, ਆਧਾਰ ਕਾਰਡ ਦੀਆਂ, ਸਾਰਾ ਕੁਝ ਲੈ ਗਿਆ। ਹਜੇ ਉਹਨੂੰ ਕੁਛ ਰਸੀਦ ਦਿੱਤੀ ਨਹੀਂ ਹੈਗੀ। ਤੇ ਇਹ ਗੱਲਾਂ ਤੋਂ ਬਚਿਓ ਤੇ ਜਿੰਨਾ ਹੋ ਸਕੇ ਆਪਦਾ ਧਿਆਨ ਰੱਖੋ, ਠੀਕ ਆ। ਜਿਹੜੇ ਬੰਦੇ ਤੋਂ ਤੁਸੀਂ ਪੇਪਰ ਭਰਾ ਰਹੇ ਹੋ ਉਹਦਾ ਪਹਿਲਾਂ ਬਾਇਓਗਰਾਉਂਡ ਚੈੱਕ ਕਰਿਓ ਵੀ ਕਿੱਦਾਂ ਦਾ ਬੰਦਾ ਹੈਗਾ, ਵੀ ਇਹਨੇ ਬੰਦੇ ਭੇਜੇ ਜਾਂ ਨਹੀਂ ਭੇਜੇ, ਕਿਵੇਂ ਵੀ ਹੁੰਦਾ ਤੁਸੀਂ ਉਹਦੇ ਬਾਰੇ ਮਾੜੀ ਤਸੱਲੀ ਕਰੋ, ਵੀ ਉਹਦਾ ਕਾਰੋਬਾਰ ਵੀ ਦੇਖੋ ਤੇ ਫਿਰ ਤੁਸੀਂ ਉਹਦੇ ਨਾਲ ਜਾ ਕੇ ਗੱਲ ਕਰੋ, ਕਿਉਂਕਿ ਇੰਨੇ ਰੁਪਈਏ ਨਾ ਦੇਵੋ ਸਟਾਰਟਿੰਗ 'ਚ, ਕਿਉਂਕਿ ਇੰਨਾ ਖਰਚਾ ਨਹੀਂ ਆਉਂਦਾ ਸਟਾਰਟਿੰਗ 'ਚ। ਚਲੋ ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਜੇ ਤੁਹਾਨੂੰ ਵੀਡੀਓ ਪਸੰਦ ਆਈ, ਚੈਨਲ ਨੂੰ ਜਰੂਰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਜਿਹੜੀ ਵੀ ਤੁਹਾਡੇ ਦਿਲ 'ਚ ਇੱਛਾ ਆਉਂਦੀ ਆ, ਬਾਹਲਾ ਮਾੜੇ ਕਮੈਂਟ ਨਾ ਕਰਿਆ ਕਰੋ, ਤੇ ਜਿਹੜੀ ਵੀ ਤੁਹਾਡੇ ਦਿਲ 'ਚ ਗੱਲ ਆਉਂਦੀ ਆ ਥੱਲੇ ਲਿਖ ਦਿਆ ਕਰੋ। ਲਾਈਵ 'ਚ ਆਪਾਂ ਆਵਾਂਗੇ ਤੇ ਕਲੀਅਰ ਕਰਾਂਗੇ, ਠੀਕ ਆ। ਓਕੇ ਜੱਟਾ, ਮਿਲਦੇ ਹਾਂ ਕੱਲ੍ਹ ਨੂੰ, ਸੱਚੋ ਕੱਲ੍ਹ ਨੂੰ, ਅੱਜ ਰਾਤ ਨੂੰ, ਠੀਕ ਆ। Okay, bye.